ਕਿ ਉਹ ਆਜ਼ਾਦੀ ਕਿੱਥੇ ਆ? ਪੰਜਾਬ ਨੂੰ ਉੱਨੀ ਸੌ ਛਪੰਜਾ ਦੇ ਵਿੱਚ ਜੋ ਸਟੇਟ ਰੀਆਰਗੇਨਾਈਜੇਸ਼ਨ ਐਕਟ ਬਣਦਾ ਗਾ, ਜੋ ਸਟੇਟ ਰੀਆਰਗੇਨਾਈਜੇਸ਼ਨ ਕਮਿਸ਼ਨ ਬਣਦਾ ਗਾ, ਪੂਰੇ ਭਾਰਤ ਨੂੰ ਭਾਸ਼ਾ ਦੇ ਆਧਾਰ ਤੇ ਸੂਬੇ ਵੰਡੇ ਗਏ, ਪਰ ਪੰਜਾਬ ਨੂੰ ਤਾਂ ਕੱਖ ਨਹੀਂ ਮਿਲਿਆ, ਪੰਜਾਬ ਨੂੰ ਤਾਂ ਕੱਖ ਨਹੀਂ ਮਿਲਿਆ। ਉੱਨੀ ਸੌ ਪੈਂਹਠ ਦੀ ਜੰਗ ਨੇ ਤੇ ਅਕਾਲੀ ਮੋਰਚੇ ਨੇ ਸਾਨੂੰ ਸਰਕਾਰ ਨੇ ਮਜਬੂਰ ਕਰ ਦਿੱਤਾ ਕਿ ਸਾਨੂੰ ਇੱਕ ਪੰਜਾਬੀ ਸੂਬਾ ਦੇਵੇ, ਪਰ ਉੱਨੀ ਸੌ ਪੈਂਹਠ ਦੇ ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ ਉਹਦਾ ਬੱਹੱਤਰ ਕਲੌਜ਼ ਕੀ ਕਹਿੰਦਾ? ਉਹਦਾ ਬੱਹੱਤਰ ਕਲੌਜ਼ ਕਹਿੰਦਾ ਕਿ ਸਾਡੇ ਪਾਣੀ, ਸਾਡੀ ਸਾਡੀ ਯੂਨੀਵਰਸਿਟੀ, ਸਾਡੀ ਸਰਮੌਰ ਜਥੇਬੰਦੀ ਐਸਜੀਪੀਸੀ, ਬੀਬੀਐਮਬੀ, ਇਹ ਚਾਰੇ ਚੀਜ਼ਾਂ ਸੈਂਟਰ ਕੋਲ ਰਹਿ ਗਈਆਂ। ਸਾਨੂੰ ਸੂਬਾ ਤਾਂ ਦੇਤਾ, ਪਰ ਸਾਡਾ ਪੜ੍ਹਾਈ ਲੈ ਲਈ, ਸਾਡਾ ਪਾਣੀ ਲੈ ਲਿਆ, ਸਾਡਾ ਬਿਜਲੀ ਲੈ ਲਈ, ਸਾਡਾ ਸਾਡੀ ਸਰਮੌਰ ਜਥੇਬੰਦੀ ਲੈ ਲਈ। ਸਾਨੂੰ ਅਸੀਂ ਉਸ ਸੂਬੇ ਦਾ ਕਰਨਾ ਕੀ ਸੀਗਾ? ਫਿਰ ਉਹ ਜੋ ਅਨੰਦਪੁਰ ਮੁੱਦਾ ਨਿਕਲਦਾ ਹੈਗਾ, ਜਦੋਂ ਸਾਡੇ ਨਾਲ ਇੰਨਾ ਵਿਤਕਰਾ ਕੀਤਾ ਜਾਂਦਾ, ਇਹ ਤੋਂ ਬਾਅਦ ਸਿੱਖਾਂ ਦਾ ਕਤਲੇਆਮ ਕੀਤਾ ਜਾਂਦਾ, ਡੇਢ ਦਹਾਕਾ ਸਾਡਾ ਕਤਲੇਆਮ ਕਰਕੇ ਸਰਕਾਰ ਉੱਨੀ ਸੌ ਸਤਾਨਵੇਂ ਤੋਂ ਬਾਅਦ ਕਹਿੰਦੀ ਹੈ ਕਿ ਅਸੀਂ ਤੁਸੀਂ ਸਭ ਕੁਝ ਭੁੱਲ ਜਾਓ, ਅਸੀਂ ਤੁਹਾਨੂੰ ਵਿਕਾਸ ਦੇਵਾਂਗੇ, ਅਸੀਂ ਤੁਹਾਨੂੰ ਡਿਵੈਲਪਮੈਂਟ ਦੇਵਾਂਗੇ। ਪਰ ਵਿਕਾਸ ਦੇ ਨਾਂ ਤੇ ਸਾਨੂੰ ਦਿੱਤਾ ਕੀ? ਪੰਜਾਬ 'ਚ ਨਸ਼ੇ ਦਿੱਤੇ, ਪੰਜਾਬ ਦੇ ਕਰਜ਼ਾ ਸਿਰ ਚੜ੍ਹਿਆ, ਪੰਜਾਬ ਨੂੰ ਪ੍ਰਵਾਸ ਦਿੱਤਾ, ਪੰਜਾਬ ਨੂੰ ਉਜਾੜਿਆ। ਇਹ ਸਾਨੂੰ ਡਿਵੈਲਪਮੈਂਟ ਦਿੱਤੀ ਗਈ ਇੰਡੀਅਨ ਗਵਰਨਮੈਂਟ ਵੱਲੋਂ। ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਆਰਐਸਐਸ ਦੀ ਸੱਤਾ ਆਉਂਦੀ ਹੈ, ਮੋਦੀ ਸਰਕਾਰ ਆਉਂਦੀ ਹੈ, ਤਾਂ ਜਿਹੜੇ ਮਾੜੇ ਮੋਟੇ ਹੱਕ ਹੈ ਉਹ ਵੀ ਸਾਡੇ ਕੋਲ ਚੱਲੇ ਜਾਂਦੇ ਆ। ਪੰਜਾਹ ਕਿਲੋਮੀਟਰ ਬੀਐਸਐਫ ਦਾ ਘੇਰਾ ਉਡਾ ਦਿੱਤਾ ਜਾਂਦਾ, ਸੈਂਟਰਲਾਈਜੇਸ਼ਨ ਕੀਤੀ ਜਾਂਦੀ ਹੈ। ਇਸ ਯੂਨੀਵਰਸਿਟੀ ਦੇ ਵਿੱਚ ਸੈਨੇਟ ਦੀ ਮੀਟਿੰਗ ਦੇ ਵਿੱਚ ਬੀਜੇਪੀ ਦਾ ਲੀਡਰ ਬਹਿ ਕੇ ਕਹਿੰਦਾ ਕਹਿੰਦਾ ਅਸੀਂ ਤਿੰਨ ਸੌ ਸੱਤਰ ਤੋੜਤੀ, ਸੈਨੇਟ ਤਾਂ ਚੀਜ਼ ਹੀ ਕੀ ਹੈ। ਅਸੀਂ ਉਹਨੂੰ ਦੱਸਣਾ ਚਾਹੁੰਦੇ ਆ ਕਿ ਤਿੰਨ ਸੌ ਸੱਤਰ ਤੁਸੀਂ ਤੋੜਤੀ, ਪਰ ਜਿਹੜੇ ਆਹ ਲੋਕ ਖੜੇ ਨੇ, ਇਹ ਲੋਕਾਂ ਨੂੰ ਤੂੰ ਨਾ ਜਾਣੀ, ਇਹ ਲੋਕ ਆਪਦੇ ਹੱਕ ਲੈਣਾ ਚਾਹੁੰਦੇ ਆ। ਕਿਸਾਨੀ ਅੰਦੋਲਨ ਦੇ ਟਾਈਮ ਤੇਰੀ ਧੌਣ ਚੋਂ ਕਿੱਲਾ ਕੱਢਿਆ, ਅੱਜ ਵੀ ਤੇਰੀ ਧੌਣ ਚੋਂ ਕਿੱਲਾ ਕੱਢਿਆ ਇਹਨਾਂ ਨੇ। ਇੱਕ ਹਫ਼ਤਾ ਇੱਕ ਹਫ਼ਤੇ ਦੇ ਵਿੱਚ ਵਿੱਚ ਤੈਨੂੰ ਸੈਨੇਟ ਬਹਾਲ ਕਰਨੀ ਪਈ। ਪਰ ਅਸੀਂ ਕਹਿਣਾ ਚਾਹੁੰਦੇ ਆ, ਜੇ ਇਲੈਕਸ਼ਨ ਅਨਾਉਂਸ ਨਹੀਂ ਹੁੰਦੇ, ਪੰਜਾਬੀਓ, ਇਹ ਨਾ ਹੋਵੇ ਕਿ ਇੱਥੇ ਤੁਸੀਂ ਜਾਵੋ, ਤੁਹਾਨੂੰ ਲੱਗੇ ਧਰਨਾ ਖਤਮ ਹੋ ਗਿਆ। ਧਰਨਾ ਚੌਵੀ ਘੰਟੇ ਚੱਲ ਰਿਹਾ। ਜਿੰਨਾ ਚਿਰ ਇਲੈਕਸ਼ਨ ਦੀ ਡੇਟ ਅਨਾਉਂਸ ਨਹੀਂ ਹੁੰਦੀ, ਇਹ ਧਰਨਾ ਚੱਲੂਗਾ। ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਨਿਗਾਹ ਰੱਖਿਓ, ਨਿਗਾਹ ਰੱਖਿਓ ਆਪਦੇ ਪੁੱਤਰਾਂ ਤੇ, ਨਿਗਾਹ ਰੱਖਿਓ ਆਪਦੀਆਂ ਬੇਟੀਆਂ ਤੇ, ਜਿਹੜੀਆਂ ਇੱਥੇ ਪੜ੍ਹ ਰਹੀਆਂ ਨੇ, ਜਿਹੜੀਆਂ ਇੱਥੇ ਲੜ ਰਹੀਆਂ ਨੇ। ਸੋ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਚੜ੍ਹਦੀ ਕਲਾ 'ਚ ਇੱਥੋਂ ਇੱਥੋਂ ਚੜ੍ਹਦੀ ਕਲਾ ਲੈ ਕੇ ਜਾਈਏ ਤੇ ਇਹ ਗੱਲ ਸੋਚੀਏ ਕਿ ਸਾਡੇ ਚੋਂ ਕੀ ਚੀਜ਼ ਹੈ ਜਿਹੜੀ ਅਸੀਂ ਬਾਰ-ਬਾਰ ਮੋਦੀ ਦੀ ਸਰਕਾਰ ਤੋਂ ਕਿੱਲਾ ਕੱਢ ਰਹੇ ਹਾਂ। ਮਿੱਟੀ ਤੇ ਨਿਰਵਾਰ ਦੀ।